ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਮੌਜੂਦਾ ਪ੍ਰਧਾਨ ਨੇ Shiromani Akali Dal ਦੇ, ਕੀ ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ? ਕੀ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਜਾਵੇਗਾ ਜਾਂ ਉਹ ਆਪਣੀ ਪ੍ਰਧਾਨਗੀ ਦੇ ਤਿਉਂ ਦੇ ਤਿਉਂ ਹੀ ਬਣੇ ਰਹਿਣਗੇ? ਇਸ ਨੂੰ ਲੈ ਕੇ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਸਿਆਸੀ ਲੋਕ ਨੇ, ਜਿਹੜੇ ਰਾਜਨੀਤਿਕ ਉੱਤੇ ਨਜ਼ਰ ਰੱਖਦੇ ਨੇ, ਉਹਨਾਂ ਦੀਆਂ ਨਿਗਾਹਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਕਿ ਉਹ ਲਿਫਾਫਾ ਕਦੋਂ ਖੁੱਲ੍ਹੇਗਾ ਅਤੇ ਉਸ ਦਾ ਫੈਸਲਾ ਕੀ ਆਵੇਗਾ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਇੱਕ ਤੋਂ ਲੈ ਕੇ ਪੰਜ ਅਗਸਤ ਦੇ ਵਿਚਕਾਰ ਇਹ ਲਿਫਾਫਾ ਖੁੱਲ੍ਹੇਗਾ, ਜਿਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਤੇ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੇ ਤਲਬ ਹੋ ਕੇ ਫੈਸਲੇ ਦਾ ਜਿਹੜਾ ਹੈ ਉਹ ਸਪਸ਼ਟੀਕਰਨ ਦਿੱਤਾ ਸੀ। ਹੁਣ ਅੱਜ ਬਾਗੀ ਧੜੇ ਨੇ ਨਕੋਦਰ ਅਤੇ ਨੂਰਮਹਿਲ ਦੇ ਵਿੱਚ ਮੀਟਿੰਗ ਰੱਖੀ ਹੈ। ਇਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵਧਣਗੀਆਂ, ਕਿਉਂਕਿ ਇਹ ਮੁੱਦਾ ਉਠਾਇਆ ਗਿਆ ਹੈ ਪਰਿਵਾਰਵਾਦ ਨੂੰ ਲੈ ਕੇ, ਝੁੰਦਾ ਰਿਪੋਰਟ ਦਾ, ਪਰਿਵਾਰਵਾਦ ਨੂੰ ਲੈ ਕੇ, ਮਾਫੀਨਾਮੇ ਨੂੰ ਲੈ ਕੇ, ਸ੍ਰੀ ਗੁਰੂ ਗੋ ਗੋਬਿੰਦ ਸਿੰਘ ਜੀ ਦੇ ਪੁਸ਼ਾਕ ਨੂੰ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਇਹ ਸਾਰੇ ਮਾਮਲੇ ਅੱਜ ਫਿਰ ਦੁਬਾਰਾ ਖੰਗਾਲੇ ਗਏ ਨਕੋਦਰ ਅਤੇ ਨੂਰਮਹਿਲ ਦੇ ਵਿੱਚ। ਇੱਥੇ Shiromani Akali Dal ਟਕਸਾਲੀ ਪਾਰਟੀ ਦੇ ਸੀਨੀਅਰ ਆਗੂ ਅਤੇ ਨਵੇਂ ਬਣੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਵੀ ਦੇਖੀ ਗਈ ਅਤੇ ਪ੍ਰੇਮ ਸਿੰਘ ਚੰਦੂਮਾਜਰਾ ਵੀ ਦੇਖਿਆ ਗਿਆ ਅਤੇ ਸੁਖਦੇਵ ਸਿੰਘ ਢੀਂਡਸਾ ਵੀ ਦੇਖਿਆ ਗਿਆ। ਅੱਜ ਮੀਟਿੰਗ ਲਈ ਉਹਨਾਂ ਨੇ ਕਿਹਾ ਕਿ ਸਾਨੂੰ ਪਰਿਵਾਰਵਾਦ ਉੱਤੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ। Shiromani Akali Dal ਨੇ ਜਦੋਂ ਦੀ ਸੌਰੀ ਵਾਗ ਜਿਹੜੀ ਹੈ Shiromani Akali Dal ਦੀ ਹੈਗੀ ਹੈ ਬਾਦਲ ਪਰਿਵਾਰ ਦੇ ਹੱਥ ਵਿੱਚ, ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਪਰਿਵਾਰਵਾਦ ਦੀ ਗੱਲ ਹੋਈ ਹੈ। ਪਰਿਵਾਰਵਾਦ ਨੂੰ ਬੜਾਵਾ ਦਿੱਤਾ ਗਿਆ ਹੈ, ਪਰਿਵਾਰਵਾਦ ਨੂੰ ਮਜ਼ਬੂਤ ਕੀਤਾ ਗਿਆ ਹੈ Shiromani Akali Dal ਦੇ ਵਿੱਚ। ਜਿਹੜੇ ਬਾਕੀ ਨੇ, ਕਿਉਂਕਿ ਬਾਕੀ ਲੋਕ ਵੀ ਤਾਂ ਚਾਹੇ ਉਹ ਐਸਸੀ ਨੇ, ਚਾਹੇ ਉਹ ਬੀਸੀ ਨੇ, ਚਾਹੇ ਉਹ ਜਨਰਲ ਨੇ, ਉਹ ਵੀ ਤਾਂ ਬੜੇ ਲੰਮੇ ਸਮੇਂ ਤੋਂ Shiromani Akali Dal ਦੀ ਹਮਾਇਤ ਕਰ ਰਹੇ ਨੇ, ਸਪੋਰਟ ਕਰ ਰਹੇ ਨੇ ਵੋਟਾਂ ਦੇ ਵਿੱਚ। ਲੇਕਿਨ ਹੁਣ ਇਹ ਵੇਖਣ ਨੂੰ ਮਿਲ ਰਿਹਾ ਹੈ ਕਿ ਸਿਰਫ ਬਾਦਲ ਪਰਿਵਾਰ ਆਪਣੇ ਪਰਿਵਾਰ ਦੀ ਸੋਚ ਰਿਹਾ ਹੈ, ਬਾਕੀ ਉਹ ਕਿਸੇ ਦੀ ਵੀ ਗੱਲ ਨਹੀਂ ਕਰ ਰਿਹਾ। ਇਸ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲਾ, ਜੋ ਨਵੇਂ ਕਨਵੀਨਰ ਬਣੇ ਨੇ Shiromani Akali Dal ਦੇ ਸੁਧਾਰ ਲਹਿਰ ਦੇ ਅਤੇ ਟਕਸਾਲੀ ਆਗੂ ਵੀ ਨੇ, ਜਾਂ ਕਹਿ ਦਈਏ ਸੀਨੀਅਰ ਆਗੂ ਨੇ Shiromani Akali Dal ਦੇ, ਅੱਜ ਉਹਨਾਂ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਪਰਿਵਾਰਵਾਦ ਨੂੰ ਨਹੀਂ ਪਾਲਿਆ ਜਾਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਚਾਹੇ ਉਹ ਪ੍ਰਧਾਨਗੀ ਤੇ ਰਹਿੰਦੇ ਨੇ ਜਾਂ ਨਹੀਂ ਰਹਿੰਦੇ। ਉਹਨਾਂ ਨੇ ਕਿਹਾ ਕਿ ਵਾਟਐਵਰ ਜੋ ਫੈਸਲਾ ਵੀ ਆਵੇਗਾ, ਜੋ ਡਿਸਾਈਡ ਕਰਨਗੇ, ਜੋ ਡਿਸੀਜਨ ਲਿਆ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ, ਉਹ ਉਸ ਦਾ ਅਸੀਂ ਫੁੱਲਾਂ ਨਾਲ ਸਵਾਗਤ ਕਰਾਂਗੇ। ਲੇਕਿਨ ਜੇਕਰ ਸਹੀ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਖਿਲਾਫ ਨਹੀਂ ਲਿਆ ਜਾਂਦਾ, ਅਸੀਂ ਉਹਦਾ ਵਿਰੋਧ ਵੀ ਕਰਾਂਗੇ ਅਤੇ ਅਸੀਂ ਇੱਕ ਨਵੀਂ Shiromani Akali Dal ਬਣਾਵਾਂਗੇ, ਕਿਉਂਕਿ ਉਧਰ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਲੋਕ ਸਭਾ ਦੇ ਮੈਂਬਰ ਬਣ ਚੁੱਕੇ ਨੇ ਹਲਕਾ ਫਰੀਦਕੋਟ ਤੋਂ, ਉਹ ਵੀ ਘਾਤ ਦੇ ਵਿੱਚ ਨੇ ਕਿ ਕਦੋਂ ਮੇਰੇ ਟੱਚ ਦੇ ਵਿੱਚ ਬਾਗੀ ਧੜਾ ਆਵੇ ਅਤੇ ਦੋ ਹਜ਼ਾਰ ਸਤਾਈ ਦੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਨਵੀਂ Shiromani Akali Dal ਦੇ ਉੱਤੇ ਲੜੀਆਂ ਜਾਣ, ਕਿਉਂਕਿ ਉਹਨਾਂ ਨੇ ਕਿਹਾ ਕਿ ਮੇਰੇ ਟੱਚ ਵਿੱਚ ਵੀ ਨਹੀਂ ਹੈਗੇ ਨੇ ਅਤੇ ਜਿਹੜੇ ਫਰੀਦਕੋਟ ਦੇ ਹਲਕੇ ਨੇ ਨੌ, ਉਹਨਾਂ ਦੇ ਵਿੱਚੋਂ ਮੈਂ ਕਿਸੇ ਹੋਰ ਪਾਰਟੀ ਦੇ ਨਾਲ ਜਿਹੜਾ ਗੱਠਜੋੜ ਕਰਕੇ ਨਹੀਂ ਲੜਾਂਗਾ, ਮੈਂ ਆਪਦੀ ਪਾਰਟੀ ਬਣਾਵਾਂਗਾ। ਇਹ ਸਰਬਜੀਤ ਖਾਲਸਾ ਨੇ ਗੱਲ ਕਹਿ ਦਿੱਤੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਨੂੰ ਵੀ ਮਿਲਾਇਆ ਜਾਵੇਗਾ। ਜੇਕਰ ਬਾਗੀ ਧੜਾ ਇੱਧਰ ਆ ਜਾਂਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਜਿਹੜੀ ਨਵੀਂ ਬਣੇਗੀ ਉਸ ਨੂੰ ਮਜ਼ਬੂਤੀ ਮਿਲੇਗੀ। ਜੇਕਰ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਂਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਉਹਨੇ ਗਲਤੀਆਂ ਕੀਤੀਆਂ ਨੇ, ਤਾਂ ਫਿਰ ਹੋ ਸਕਦਾ ਹੈ ਜਿਹੜਾ ਬਾਗੀ ਧੜਾ, ਜਿਸ ਨੂੰ Shiromani Akali Dal ਸੁਧਾਰ ਲਹਿਰ ਕਹਿ ਰਹੇ ਨੇ, ਉਹ ਫਿਰ ਦੁਬਾਰਾ Shiromani Akali Dal ਦੇ ਵਿੱਚ ਆ ਜਾਵੇ ਅਤੇ ਨਵੇਂ ਪ੍ਰਧਾਨ ਦੀ ਅਗਵਾਈ ਦੇ ਵਿੱਚ Shiromani Akali Dal ਨੂੰ ਫਿਰ ਬੜ੍ਹੋਤਰੀ ਮਿਲੇ। ਇਹ ਗੱਲ ਕਹੀ ਹੈ ਗੁਰਪ੍ਰਤਾਪ ਸਿੰਘ ਵਡਾਲਾ, ਜੋ ਨਵੇਂ ਕਨਵੀਨਰ ਬਣੇ ਨੇ ਬਾਗੀ ਧੜੇ ਦੇ। ਧੰਨਵਾਦ।